ਇਲਾਹੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹਦੀ ਪਰਮ ਹਜ਼ੂਰੀ ਦੇ ਵਿੱਚ ਵਿਰਾਜਮਾਨ ਸਾਧ ਸੰਗਤ ਜੀਓ, ਆਪਣੀ ਰਸਨਾ ਨੂੰ ਪਵਿੱਤਰ ਕਰਨ ਦੀ ਖਾਤਰ ਬਹੁਤ ਹੀ ਪਿਆਰ ਅਤੇ ਸਤਿਕਾਰਪੂਰਵਕ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਆਪਾਂ ਸਾਰੇ ਹੀ ਸਵਰਗਵਾਸੀ ਸਰਦਾਰ ਬਚਨ ਸਿੰਘ ਜੀ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਸਾਡੇ ਗੁਰੂ ਸਾਹਿਬਾਨਾਂ ਦਾ ਫਰਮਾਨ ਹੈ, ਜਿਹਾ ਜੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੈ ਨਾਨਕਾ ਸੱਦੇ ਉਠੀ ਜਾਏ। ਉਹ ਜਿਹੜੀ ਰੂਹ ਜਿਹਨੂੰ ਅਸੀਂ ਜੀਵਾਤਮਾ ਕਹਿੰਦੇ ਹਾਂ, ਉਹ ਜਿੰਨੀ ਸਵਾਸਾਂ ਦੀ ਪੂੰਜੀ ਉਸ ਪਰਮਪਿਤਾ ਪਰਮਾਤਮਾ ਪਾਸੋਂ ਲੈ ਕਰਕੇ ਆਉਂਦੀ ਹੈ, ਉਹ ਸਵਾਸਾਂ ਦੀ ਪੂੰਜੀ ਨੂੰ ਇਸ ਮਾਤ ਲੋਕ ਦੇ ਵਿੱਚ, ਸੰਸਾਰ ਦੇ ਵਿੱਚ ਕਾਰ ਵਿਵਹਾਰ ਕਰਦੇ ਹੋਏ, ਪਰਮਾਤਮਾ ਦੀ ਬੰਦਗੀ ਕਰਦੇ ਹੋਏ, ਜਦੋਂ ਸਵਾਸਾਂ ਦੀ ਪੂੰਜੀ ਖਤਮ ਹੋ ਜਾਂਦੀ ਹੈ, ਭਾਵ ਕਹਿੰਦਾ ਕਿ ਉਸ ਪਰਮਪਿਤਾ ਪਰਮਾਤਮਾ ਦਾ ਬੁਲਾਵਾ ਆ ਜਾਂਦਾ ਹੈ, ਤਾਂ ਉਹ ਰੂਹ ਇਸ ਪੰਜ ਭੌਤਿਕ ਸਰੀਰ ਦਾ ਤਿਆਗ ਕਰਕੇ ਚਲੀ ਜਾਂਦੀ ਹੈ। ਜਦੋਂ ਅਸੀਂ ਗੁਰਬਾਣੀ ਤੇ ਵਿਚਾਰ ਕਰਦੇ ਹਾਂ, ਸਾਡੀ ਜ਼ਿੰਦਗੀ ਦੋ ਚੀਜ਼ਾਂ ਦਾ ਮਿਲਾਨ ਹੈ, ਇੱਕ ਹੈ ਸੱਚ ਤੇ ਇੱਕ ਹੈ ਝੂਠ। ਸੱਚ ਕੀ ਹੈ? ਸੱਚ ਹੈ ਉਹ ਰੂਹ ਜਿਹਨੂੰ ਅਸੀਂ ਜੀਵਾਤਮਾ ਕਹਿੰਦੇ ਹਾਂ, ਤੇ ਝੂਠ ਕੀ ਹੈ? ਝੂਠ ਹੈ ਆ ਸਾਡਾ ਪੰਜ ਭੌਤਿਕ ਸਰੀਰ। ਦੋ ਚੀਜ਼ਾਂ ਨੂੰ ਮਿਲ ਕਰਕੇ ਸਾਡਾ ਪੰਜ ਭੌਤਿਕ ਸਰੀਰ ਤਿਆਰ ਹੈ। ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਪਾਂਚ ਤੱਤ ਕੋ ਤਨ ਰਚਿਓ, ਜਾਣਿਓ ਚਤੁਰ ਸੁਜਾਨ, ਜਿਹ ਤੇ ਉਪਜੋ ਨਾਨਕਾ ਲੀਨ ਤਾਹੇ ਮੈਂ ਮਾਨ। ਕਹਿੰਦੇ ਕਿ ਆਹ ਜਿਹੜਾ ਸਾਡਾ ਪੰਜ ਭੌਤਿਕ ਸਰੀਰ, ਇਹ ਹੈ ਪੰਜਾਂ ਤੱਤਾਂ ਦਾ ਮਿਲਾਨ, ਪ੍ਰਿਥਵੀ, ਜਲ, ਤੇਜ, ਵਾਯੂ ਤੇ ਆਕਾਸ਼। ਇਹਨਾਂ ਪੰਜਾਂ ਤੱਤਾਂ ਨੂੰ ਮਿਲ ਕਰਕੇ ਸਾਡਾ ਪੰਜ ਭੌਤਿਕ ਸਰੀਰ ਤਿਆਰ ਹੁੰਦਾ ਹੈ। ਤੇ ਇਹ ਜਿਹੜਾ ਸਾਨੂੰ ਪੰਜ ਭੌਤਿਕ ਸਰੀਰ ਮਿਲਿਆ, ਇਹ ਇਸ ਸੰਸਾਰ ਦੇ ਵਿੱਚ ਮਿਲਿਆ। ਇਹ ਹੈ ਸੰਸਾਰ ਦੀ ਰਚਨਾ, ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੋ ਨਾਨਕ ਖਿਰ ਨਾ ਰਹੈ ਜਿਉ ਬਾਲੂ ਕੀ ਭੀਤ। ਸਾਡੇ ਗੁਰੂ ਸਾਹਿਬਾਨ ਸਾਨੂੰ ਸਮਝਾਉਣ ਵਾਸਤੇ ਅਨੇਕਾਂ ਤਰ੍ਹਾਂ ਦੇ ਦ੍ਰਿਸ਼ਟਾਂਤ ਦਿੰਦੇ ਨੇ। ਸਾਡੇ ਗੁਰੂਆਂ ਨੇ ਸਾਨੂੰ ਸਮਝਾਉਣ ਵਾਸਤੇ ਇੱਥੇ ਦ੍ਰਿਸ਼ਟਾਂਤ ਦਿੱਤਾ ਕਿ ਰੇਤੇ ਦੀ ਦੀਵਾਰ ਦਾ। ਕਹਿੰਦੇ ਕਿ ਜਿਵੇਂ ਰੇਤੇ ਦੀ ਦੀਵਾਰ ਕਦੇ ਸਥਿਰ ਨਹੀਂ ਰਹਿੰਦੀ, ਜਦੋਂ ਹਵਾ ਦਾ ਬੁੱਲਾ ਆਇਆ ਉਹ ਰੇਤੇ ਦੀ ਦੀਵਾਰ ਢਹਿ ਢੇਰੀ ਹੋ ਜਾਂਦੀ ਹੈ। ਕਹਿੰਦੇ ਕਿ ਉਸੇ ਤਰ੍ਹਾਂ ਹੀ ਆਹ ਜਿਹੜੀ ਸੰਸਾਰ ਦੀ ਰਚਨਾ ਹੈ, ਇਹਨੇ ਵੀ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ। ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਜੋ ਉਪਜੋ ਸੋ ਬਿਨਸ ਹੈ, ਪਰੋ ਆਦਿ ਕੈ ਕਾਲ, ਨਾਨਕ ਹਰ ਗੁਣ ਗਾਇ ਲੈ ਸਾੜ ਸਕਲ ਜੰਜਾਲ। ਕਹਿੰਦੇ ਕਿ ਜੋ ਪੈਦਾ ਹੋ ਗਿਆ ਉਸਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ। ਜਿਹਨੂੰ ਰਿਸ਼ੀਆਂ ਨੇ ਕਹਿ ਦਿੱਤਾ ਜੋ ਉਤਪਦਯਤੇ ਸਾ ਵਿਨਸ਼ਤੀ, ਕਹਿੰਦੇ ਕਿ ਜੋ ਪੈਦਾ ਹੋਇਆ ਉਸਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ। ਤੇ ਇਸ ਵਾਸਤੇ ਜਿਹੜਾ ਆ ਸਾਡਾ ਪੰਜ ਭੌਤਿਕ ਸਰੀਰ, ਇਹ ਹੈ ਇਸ ਸੰਸਾਰ ਦੀ ਰਚਨਾ। ਜਿਵੇਂ ਸੰਸਾਰ ਦੀ ਰਚਨਾ ਕਦੇ ਸਥਿਰ ਨਹੀਂ ਰਹਿ ਸਕਦੀ, ਉਸੇ ਤਰ੍ਹਾਂ ਹੀ ਆ ਸਾਡਾ ਸਰੀਰ ਵੀ ਇੱਥੇ ਸਥਿਰ ਨਹੀਂ ਹੈ। ਇਹ ਹੈ ਸੰਸਾਰ ਦੀ ਰਚਨਾ, ਇਹ ਹੈ ਝੂਠ। ਤੇ ਸੱਚ ਕੀ ਹੈ? ਸੱਚ ਹੈ ਉਹ ਰੂਹ ਜਿਹਨੂੰ ਅਸੀਂ ਜੀਵਾਤਮਾ ਕਹਿੰਦੇ ਹਾਂ, ਉਹ ਉਸ ਪਰਮ ਪਿਤਾ ਪਰਮਾਤਮਾ ਦੀ ਅੰਸ਼। ਜਿਵੇਂ ਉਸ ਪਰਮ ਪਿਤਾ ਪਰਮਾਤਮਾ ਦਾ ਕਦੀ ਖਾਤਮਾ ਨਹੀਂ, ਉਸੇ ਤਰ੍ਹਾਂ ਹੀ ਇਸ ਰੂਹ ਦਾ ਕਦੀ ਖਾਤਮਾ ਨਹੀਂ ਹੁੰਦਾ। ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਕਹੋ ਕਬੀਰ ਇਹ ਰਾਮ ਕੀ ਅੰਸ਼, ਜੇ ਕਾਗਦ ਪਰ ਮਿਟੈ ਨਾ ਬੰਸ। ਕਿ ਇਹ ਜਿਹੜੀ ਰੂਹ, ਇਹ ਉਸ ਪਰਮ ਪਿਤਾ ਪਰਮਾਤਮਾ ਦੀ ਅੰਸ਼, ਇਹਦਾ ਵੀ ਕਦੀ ਖਾਤਮਾ ਨਹੀਂ ਹੁੰਦਾ। ਇਸੇ ਨੂੰ ਭਗਵਾਨ ਕ੍ਰਿਸ਼ਨ ਗੀਤਾ ਵਿੱਚ ਫਰਮਾਨ ਕਰਦੇ ਨੇ, ਮਵੈਵ ਵਾਸੋ ਜੀਵ ਲੋਕੇ ਜੀਵ ਭੂਤਾ ਸਨਾਤਨਾ ਮਨଃ ਸ਼ਾਸਤਰਾਣੀ ਇੰਦਰਿਆਣੀ ਪ੍ਰਕਿਰਤੀ ਸਥਾਨੀ ਕਰਸ਼ਤੀ। ਕਹਿੰਦੇ ਕਿ ਹੇ ਅਰਜੁਨ, ਇਸ ਮਾਤ ਲੋਕ ਦੇ ਵਿੱਚ ਜਿੰਨੀਆਂ ਵੀ ਆਤਮਾ ਨੇ ਉਹ ਸਾਰਾ ਮੇਰਾ ਹੀ ਅੰਸ਼ ਹੈ। ਜਿਵੇਂ ਉਸ ਪਰਮ ਪਿਤਾ ਪਰਮਾਤਮਾ ਦਾ ਕਦੀ ਖਾਤਮਾ ਨਹੀਂ, ਤੇ ਇਸ ਰੂਹ ਦਾ ਵੀ ਕਦੀ ਖਾਤਮਾ ਨਹੀਂ ਹੁੰਦਾ। ਉਹ ਹੈ ਉਸ ਪਰ ਉਹ ਹੈ ਪਰਮ ਪਿਤਾ ਪਰਮਾਤਮਾ ਸੱਚ, ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਿ ਉਹ ਪਰਮ ਪਿਤਾ ਪਰਮਾਤਮਾ ਯੁੱਗਾਂ ਤੋਂ ਪਹਿਲਾਂ ਵੀ ਸੱਚ ਸੀ, ਹੁਣ ਵੀ ਸੱਚ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੱਚ ਹੈ। ਜਿਵੇਂ ਉਸ ਪਰਮ ਪਿਤਾ ਪਰਮਾਤਮਾ ਦਾ ਕਦੀ ਖਾਤਮਾ ਨਹੀਂ, ਤੇ ਇਹ ਜਿਹੜੀ ਰੂਹ, ਇਹ ਉਸ ਪਰਮ ਪਿਤਾ ਪਰਮਾਤਮਾ ਦੀ ਅੰਸ਼, ਤੇ ਇਹਦਾ ਵੀ ਕਦੀ ਖਾਤਮਾ ਨਹੀਂ ਹੁੰਦਾ। ਇਹ ਰੂਹ ਸਿਰਫ ਚੋਲਾ ਬਦਲਦੀ ਹੈ, ਜਿਹਦੇ ਬਾਰੇ ਭਗਵਾਨ ਕ੍ਰਿਸ਼ਨ ਗੀਤਾ ਵਿੱਚ ਫਰਮਾਨ ਕਰਦੇ ਨੇ, ਨੈਨਮ ਛਿੰਦੰਤੀ ਸ਼ਾਸਤਰਾਨੀ ਨੈਨਮ ਦਹਤੀ ਪਾਵਕਾ ਨਾ ਚੈਨਮ ਕਲੇਦਯੰਤਿਆਪੋ ਨਾ ਸ਼ੋਸ਼ਯਤੀ ਮਾਰੁਤः। ਕਹਿੰਦੇ ਕਿ ਇਹ ਜਿਹੜੀ ਰੂਹ, ਇਹਨੂੰ ਨਾ ਤਾਂ ਕੋਈ ਸ਼ਾਸਤਰ ਕੱਟ ਸਕਦਾ ਹੈ, ਨਾ ਇਹਨੂੰ ਵਾਯੂ ਸੁਕਾ ਸਕਦੀ ਹੈ, ਨਾ ਇਹਨੂੰ ਜਲ ਗਿੱਲਾ ਕਰ ਸਕਦਾ ਹੈ। ਇਹ ਹੈ ਅਜਰ ਤੇ ਅਮਰ। ਤੇ ਇਹ ਜਿਹੜੀ ਰੂਹ, ਇਹ ਉਸ ਪਰਮ ਪਿਤਾ ਪਰਮਾਤਮਾ ਦੀ ਅੰਸ਼। ਜਿਵੇਂ ਅਸੀਂ ਕੋਈ ਨਵੇਂ ਕੱਪੜੇ ਸਿਲਾਉਂਦੇ ਹਾਂ, ਇਨਸਾਨ ਨਵੇਂ ਕੱਪੜੇ ਸਿਲਾ ਕਰਕੇ ਪਹਿਨ ਲੈਂਦਾ ਹੈ, ਉਹ ਉਸ ਇਨਸਾਨ ਦੇ ਕੱਪੜੇ ਚਾਰ ਮਹੀਨੇ ਕੱਟਣ, ਛੇ ਮਹੀਨੇ ਕੱਟਣ, ਸਾਲ ਕੱਟਣ, ਭਾਵ ਕਹਿੰਦਾ ਕਿ ਇੱਕ ਨਾ ਇੱਕ ਦਿਨ ਉਹ ਕੱਪੜੇ ਫਟ ਜਾਂਦੇ ਨੇ। ਉਹਨਾਂ ਫਟਿਆਂ ਕੱਪੜਿਆਂ ਨੂੰ ਉਤਾਰ ਕਰਕੇ ਇਨਸਾਨ ਨਵੇਂ ਵਸਤਰ ਧਾਰਨ ਕਰ ਲੈਂਦਾ ਹੈ। ਕਹਿੰਦੇ ਕਿ ਇਸੇ ਤਰ੍ਹਾਂ ਇਹ ਜਿਹੜੀ ਰੂਹ, ਇਹ ਵੀ ਉਸੇ ਤਰ੍ਹਾਂ ਹੀ ਹੈ। ਜਦੋਂ ਸਾਡਾ ਸਰੀਰ ਕਿਸੇ ਕੰਮ ਦਾ ਨਹੀਂ ਰਹਿੰਦਾ, ਭਾਵ ਕਹਿੰਦਾ ਕਿ ਅੱਖਾਂ ਦੇਖਣ ਤੋਂ ਜਵਾਬ ਦੇ ਦਿੰਦੀਆਂ ਨੇ, ਕੰਨ ਸੁਣਨ ਤੋਂ ਜਵਾਬ ਦੇ ਦਿੰਦੇ ਨੇ, ਹੱਥ ਕੰਮ ਕਰਨ ਤੋਂ ਜਵਾਬ ਦੇ ਦਿੰਦੇ ਨੇ, ਪੈਰ ਚੱਲਣ ਤੋਂ ਜਵਾਬ ਦੇ ਦਿੰਦੇ ਨੇ, ਜਿਹਵਾ ਬੋਲਣ ਤੋਂ ਜਵਾਬ ਦੇ ਦਿੰਦੀ ਹੈ। ਜਦੋਂ ਸਾਡਾ ਆ ਸਰੀਰ ਜੀਰਨ ਸ਼ੀਰਨ, ਭਾਵ ਕਹਿੰਦਾ ਵੀ ਬਜ਼ੁਰਗ ਹੋ ਜਾਂਦਾ ਹੈ, ਤਾਂ ਉਹ ਇਸ ਰੂਹ, ਇਸ ਪੰਜ ਭੌਤਿਕ ਸਰੀਰ ਦਾ ਤਿਆਗ ਕਰਕੇ ਚਲੀ ਜਾਂਦੀ ਹੈ। ਤੇ ਇਸ ਵਾਸਤੇ ਸੱਜਣੋ, ਜਿਹੜਾ ਸਾਡਾ ਮੇਨ ਜ਼ਿੰਦਗੀ ਦਾ ਮਕਸਦ ਮਕਸਦ ਹੈ, ਉਹ ਉਸ ਪਰਮ ਪਿਤਾ ਪਰਮਾਤਮਾ ਦੀ ਭਗਤੀ। ਆ ਜਿਹੜਾ ਸਾਨੂੰ ਪੰਜ ਭੌਤਿਕ ਸਰੀਰ ਮਿਲਿਆ, ਇਹ ਮਿਲਿਆ ਉਸ ਪਰਮ ਪਿਤਾ ਪਰਮਾਤਮਾ ਦੀ ਭਗਤੀ ਕਰਨ ਵਾਸਤੇ ਤੇ ਜਿਹੜਾ ਚੁਰਾਸੀ ਦਾ ਗੇੜ ਹੈ ਉਹਦੇ ਵਿੱਚੋਂ ਮੁਕਤ ਹੋਣ ਵਾਸਤੇ, ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਵੀ ਐ ਸੱਜਣਾ, ਆ ਜਿਹੜੀ ਤੈਨੂੰ।